ਸਾਡੇ ਨਾਲ ਇਸ ਵਕਤ ਬੱਚੇ ਮੌਜੂਦ ਨੇ, ਜਿੱਥੇ ਕਿ ਅੱਜ ਮੁਕਾਬਲੇ ਕਰਾਏ ਗਏ ਸੀ। ਤੁਸੀਂ ਦੇਖ ਸਕਦੇ ਹੋ, ਬੱਚੇ ਸਿੱਖੀ ਦੇ ਬਾਣੇ ਵਿੱਚ ਨੇ, ਗੁਰਬਾਣੀ ਨਾਲ ਜੁੜੇ ਗਏ ਨੇ, ਮੁਕਾਬਲੇ ਕਰਾਏ ਗਏ ਨੇ। ਬੱਚਿਆਂ ਦੀਆਂ ਜਿਹੜੀਆਂ ਪੋਜੀਸ਼ਨ ਆਈਆਂ ਨੇ, ਫਸਟ ਸੈਕਿੰਡ ਆਈਆਂ ਨੇ, ਉਹ ਵੀ ਤੁਹਾਨੂੰ ਤੁਸੀਂ ਦੇਖ ਚੁੱਕੇ ਹੋ। ਬੱਚੇ ਦਾ ਹੱਥ 'ਚ ਜਿਹੜੇ ਸ਼ੀਲਡਾਂ ਨਾਲ ਸਨਮਾਨ ਦਿੱਤਾ ਗਿਆ। ਸਾਡੇ ਨਾਲ ਟੀਚਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ, ਤੁਹਾਡੇ ਬੱਚੇ ਮਤਲਬ ਫਸਟ ਸੈਕਿੰਡ ਆਏ ਨੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਹੈ। ਤੇ ਇਹ ਮੇਰੇ ਸਕੂਲ ਦੇ CMS ਗੁਰੂ ਕਾਸ਼ੀ ਪਬਲਿਕ ਸਕੂਲ ਦੇ ਬੱਚੇ ਨੇ ਜਿਹੜੇ, ਉਹਨਾਂ ਦੀਆਂ ਸਾਰਿਆਂ ਦੀਆਂ ਬਹੁਤ ਹੀ ਵਧੀਆ ਪੋਜੀਸ਼ਨਾਂ ਆਈਆਂ ਨੇ, ਬਹੁਤ ਸਖਤ ਮਿਹਨਤ ਕੀਤੀ ਆ। ਤੇ ਇਹ ਜਿਹੜਾ ਸਾਡਾ ਕੰਪੀਟੀਸ਼ਨ ਆ, ਸਤਨਾਮ ਸਰਬ ਕਲਿਆਣ ਟਰਸਟ ਵੱਲੋਂ ਹਰ ਸਾਲ ਕਰਵਾਇਆ ਜਾਂਦਾ ਹੈ ਤੇ ਇਸ ਦੇ ਵਿੱਚ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਇਸ ਕੰਪੀਟੀਸ਼ਨ ਦੇ ਨਾਲ ਬੱਚੇ ਗੁਰਬਾਣੀ ਦੇ ਨਾਲ ਜੁੜਦੇ ਨੇ ਵੱਧ ਤੋਂ ਵੱਧ। ਜਿੱਥੇ ਸਾਨੂੰ ਪੜ੍ਹਾਈ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਕਿ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ, ਉਸ ਦੇ ਨਾਲ ਧਾਰਮਿਕ ਵਿੱਦਿਆ ਬਹੁਤ ਜ਼ਰੂਰੀ ਆ। ਇਸ ਦੇ ਨਾਲ ਬੱਚੇ ਜਿਹੜੇ ਸਿੱਖੀ ਨਾਲ ਜੁੜੇ ਰਹਿੰਦੇ ਨੇ ਤੇ ਅੱਗੇ ਤੋਂ ਵੀ ਸਾਡੀ ਇਹੀ ਸਾਰੇ ਬੱਚਿਆਂ ਨੂੰ ਬੇਨਤੀ ਆ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਗੁਰਮਤਿ ਕੰਪੀਟੀਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ।
ਜਿਹੜੇ ਤੁਹਾਡੇ ਬੱਚੇ ਆਏ ਨੇ, ਕਿਹੜੀ ਜਗ੍ਹਾ ਤੋਂ ਆਏ ਸੀ?
CMS ਗੁਰੂ ਕਾਸ਼ੀ ਪਬਲਿਕ ਸਕੂਲ, ਭਗਤਾ ਭਾਈ।
ਅੱਛਾ ਮੈਮ, ਕੀ ਕਹਿਣਾ ਚਾਹੋਗੇ, ਜਿਹੜੇ ਦਿਨੋਂ ਦਿਨ ਇਸ ਤਰ੍ਹਾਂ ਜਿਹੜੇ ਪ੍ਰੋਗਰਾਮ ਨੇ ਅਲੋਪ ਹੁੰਦੇ ਜਾ ਰਹੇ ਨੇ, ਹਨਾ? ਸਾਡੀ ਜਿਹੜੀ ਨਵੀਂ ਪੀੜ੍ਹੀ ਹੈ, ਉਹ ਇਸ ਤਰ੍ਹਾਂ ਤੋਂ ਭਟਕਦੀ ਜਾ ਰਹੀ ਹੈ, ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਉਹਨਾਂ ਲਈ ਇਹੀ ਸੰਦੇਸ਼ ਆ ਜੀ। ਦੇਖੋ, ਜਿਵੇਂ ਕਿ ਸਭ ਤੋਂ ਪਹਿਲਾਂ ਗੁਰੂ ਸਾਡੇ ਪੇਰੈਂਟਸ ਹੁੰਦੇ ਨੇ ਬੱਚਿਆਂ ਦੇ। ਜੇ ਆਪਣਾ ਘਰ ਦਾ ਮਾਹੌਲ ਵੀ ਸਭ ਤੋਂ ਪਹਿਲਾਂ ਜ਼ਰੂਰੀ ਆ ਕਿ ਧਾਰਮਿਕ ਹੋਣਾ ਚਾਹੀਦਾ। ਉਸ ਤੋਂ ਬਾਅਦ ਸਕੂਲ ਦੇ ਵਿੱਚ ਮਾਹੌਲ ਆ, ਉਹ ਸਿੱਖੀ ਵਾਲਾ ਹੋਣਾ ਚਾਹੀਦਾ। ਹਰ ਸਕੂਲ ਦੇ ਵਿੱਚ ਗੁਰਬਾਣੀ ਪੜ੍ਹਾਉਣੀ ਕੰਪਲਸਰੀ ਹੋਣੀ ਚਾਹੀਦੀ ਆ, ਤਾਂ ਕਿ ਬੱਚੇ ਸਿੱਖੀ ਨਾਲ ਜੁੜਨ, ਉਹਨਾਂ ਨੂੰ ਸਾਡੇ ਸਿੱਖ ਗੁਰੂਆਂ ਬਾਰੇ ਪਤਾ ਲੱਗੇ, ਸਾਡੇ ਇਤਿਹਾਸ ਆ ਜਿਹੜਾ ਸਿੱਖੀ ਦਾ, ਉਹਨਾਂ ਬਾਰੇ ਪਤਾ ਲੱਗੇ, ਤਾਂ ਕਿ ਉਹ ਆਪਣੇ ਸਿੱਖ ਇਤਿਹਾਸ ਨਾਲ ਹੋਰ ਵੀ ਅੱਗੇ ਵੱਧ ਤੋਂ ਵੱਧ ਜੁੜਨ ਬੱਚੇ।
ਹਾਂਜੀ ਬੱਚਾ ਜੀ, ਪੁੱਤਰ ਜੀ, ਆ ਜਾਓ ਥੋੜ੍ਹਾ ਜਿਹਾ।
ਸਾਰੇ ਬੱਚੇ।
ਕੀ ਨਾਮ ਹੈ ਬੇਟਾ ਤੁਹਾਡਾ?
ਸਹਿਜਪ੍ਰੀਤ ਕੌਰ।
ਸਹਿਜਪ੍ਰੀਤ ਜੀ, ਤੁਹਾਨੂੰ ਸਨਮਾਨਿਤ ਕੀਤਾ ਗਿਆ।
ਹਾਂਜੀ ਸਰ।
ਪੂਰੇ ਇਕੱਠ ਦੇ ਵਿੱਚ ਸਕੂਲ ਦਾ ਨਾਮ ਰੋਸ਼ਨ ਕੀਤਾ ਤੁਸੀਂ, ਆਪਣੇ ਟੀਚਰ ਸਾਹਿਬਾਨਾਂ ਦਾ, ਤੇ ਸਾਡੇ ਚੈਨਲ ਦੇ ਮਾਧਿਅਮ ਨਾਲ ਤੁਹਾਡੇ ਫੈਮਿਲੀ, ਤੁਹਾਡੇ ਫਾਦਰ ਸਾਹਿਬ ਵੀ ਦੇਖਣਗੇ ਨਾ, ਤਾਂ ਉਹਨਾਂ ਨੂੰ ਵੀ ਖੁਸ਼ੀ ਮਹਿਸੂਸ ਹੋਊਗੀ, ਸਾਡੀ ਬੇਟੀ ਨੇ ਅੱਜ ਇੱਕ ਵੱਡੀ ਪ੍ਰਾਪਤੀ ਕੀਤੀ ਹੈ। ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਮਤਲਬ ਜਦੋਂ ਅਸੀਂ ਗਾਇਆ ਸੀਗਾ, ਮੇਰਾ ਪਹਿਲਾਂ ਤੋਂ ਹੀ ਇਹ ਸੀਗਾ ਕਿ ਮੈਂ ਪਲੱਸ 2 ਚ ਆ ਤੇ ਹੁਣ ਮੈਂ ਸਕੂਲ 'ਚੋਂ ਹਟਣਾ ਗਾ। ਤੇ ਮੈਨੂੰ ਇੱਦਾਂ ਸੀਗਾ ਕਿ ਮੈਂ ਲਾਸਟ ਵਾਰ ਗਾ ਰਹੀ ਹਾਂ ਤੇ ਮੈਂ ਪੂਰਾ ਵਧੀਆ ਗਾਉਣਾ ਗਾ। ਤੇ ਜੱਜ ਸਾਹਿਬਾਨਾਂ ਨੇ ਵੀ ਖੁਦ ਮੇਰੇ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਵੀ ਸੀਗਾ ਕਿ ਇਹ ਤੁਹਾਡੀ ਆਵਾਜ਼ ਬਹੁਤ ਜ਼ਿਆਦਾ ਸੁਰੀਲੀ ਹੈ, ਤੁਸੀਂ ਕੀਰਤਨ ਨੂੰ ਛੱਡਣਾ ਨਹੀਂ। ਮਤਲਬ ਮੈਂ ਸ਼ਬਦ ਗਾਇਨ ਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ ਤੇ ਸਰ ਮੈਂ ਮਤਲਬ ਪੂਰਾ ਰੀਝ ਨਾਲ ਗਾਇਆ ਸੀਗਾ। ਤੇ ਜਦੋਂ ਉਹਨਾਂ ਨੇ ਅਨਾਉਂਸ ਕੀਤਾ ਵੀ ਸਾਡੀ ਫਸਟ ਆਈ ਹੈ, ਤਾਂ ਸਰ ਮਤਲਬ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ। ਇਹ ਸਾਰਾ ਕ੍ਰੈਡਿਟ ਸਾਡੇ ਮਿਊਜ਼ਿਕ ਵਾਲੇ ਸਰ ਨੂੰ ਜਾਂਦਾ ਗਾ। ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਵਾਈ ਹੈ, ਬਹੁਤ ਜ਼ਿਆਦਾ, ਇਸ ਕਰਕੇ ਹੀ ਸਾਡੀ ਫਸਟ ਪੋਜੀਸ਼ਨ ਆ ਸਕੀ।
ਜਿਸ ਗੁਰੂ ਦੇ ਦਰਬਾਰ ਆਏ, ਉਹਨੇ ਵੀ ਕਿਰਪਾ ਕੀਤੀ ਹੈ।
ਹਾਂਜੀ ਹਾਂਜੀ ਸਰ, ਉਹਨਾਂ ਦੀ ਵੀ ਬਹੁਤ ਜ਼ਿਆਦਾ ਕਿਰਪਾ ਹੈ, ਕਿਉਂਕਿ ਉਹਨਾਂ ਨੇ ਮੈਨੂੰ ਇੰਨੀ ਸੁਰੀਲੀ ਆਵਾਜ਼ ਬਖਸ਼ੀ ਹੈ, ਇਸ ਕਰਕੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਤੇ
ਜਦੋਂ ਆਪਾਂ ਸ਼ੁਰੂਆਤ ਕਰਦੇ, ਸਭ ਤੋਂ ਪਹਿਲਾਂ ਪਰਮਾਤਮਾ ਨੂੰ ਧਿਆਉਂਦੇ ਆਪਾਂ।
ਹਾਂਜੀ ਹਾਂਜੀ ਸਰ, ਤੇ ਉਹਨਾਂ ਦੇ ਹੀ ਗੁਣ ਗਾਏ ਸੀਗੇ ਅਸੀਂ ਦਰਬਾਰ ਸਾਹਿਬ ਦੇ ਵਿੱਚ ਬੈਠ ਕੇ।
ਸਾਡੇ ਨਾਲ ਹੋਰ ਵੀ ਬੱਚੇ ਮੌਜੂਦ ਨੇ। ਹਾਂਜੀ ਪੁੱਤਰ, ਕਿੰਨਾ ਨਾਮ ਹੈ? ਹਾਂਜੀ ਬੇਟਾ, ਕੀ ਨਾਮ ਹੈ?
ਹਰਸਿਮਰਤ ਕੌਰ।
ਅੱਛਾ, ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ?
ਸਰ, ਬਹੁਤ ਖੁਸ਼ੀ ਹੋਈ ਹੈ, ਬਹੁਤ ਮਿਹਨਤ ਕੀਤੀ ਸੀਗੀ, ਭਾਸ਼ਣ 'ਚ ਲੱਗੀ ਸੀਗੀ ਤੇ ਬਸ ਇੰਨਾ ਹੀ ਸੀਗਾ ਵੀ ਸਾਰਿਆਂ ਨੂੰ ਸਮਝ ਆਏ। ਪੋਜੀਸ਼ਨ ਦਾ ਤਾਂ ਚਲੋ ਮਤਲਬ ਰੱਬ ਜਾਣਦਾ ਵੀ ਕਿਹੜੀ ਆਊਗੀ, ਬਸ ਐਂ ਸੀਗਾ ਵੀ ਸਾਰਿਆਂ ਨੂੰ ਸਮਝ ਆਏ, ਨਸ਼ਿਆਂ ਬਾਰੇ ਸੀਗਾ, ਰੱਬ ਨੇ ਮਿਹਰ ਕੀਤੀ ਆ, ਪਹਿਲੀ ਪੋਜੀਸ਼ਨ।
ਬੇਟਾ ਜੀ, ਵੱਡੀ ਗੱਲ ਇਹ ਹੁੰਦੀ ਹੈ ਜਦੋਂ ਇੰਨੇ ਪਬਲਿਕ ਦੇ ਵਿੱਚ ਸਨਮਾਨ ਕੀਤਾ ਜਾਂਦਾ। ਆਪਾਂ ਕਹਿੰਦੇ ਪਰ 20 ਦਾ 100 ਰੁਪਏ ਲਈ ਘੱਟ ਹੀ ਮਿਲ ਜੇ, ਉਹ ਵੀ ਮਾਨ ਸਨਮਾਨ ਦਾ ਬਣ ਜਾਂਦਾ। ਤੁਹਾਨੂੰ ਇਸ ਨਾਲ ਸਨਮਾਨ ਕੀਤਾ ਗਿਆ, ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਡੀ ਫੈਮਿਲੀ ਦੇਖੇਗੀ ਨਾ, ਤੇ ਤੁਹਾਡੇ ਤੇ ਪ੍ਰਾਊਡ ਫੀਲ ਕਰੇਗੀ, ਸਾਡਾ ਬੇਟਾ ਅੱਜ ਚੰਗੀ ਪੋਜੀਸ਼ਨ 'ਚ ਆਇਆ, ਤੇ ਅੱਗੇ ਤੋਂ ਵੀ ਤੁਹਾਨੂੰ ਮੌਕਾ ਦੇਵੇਗੀ, ਹੈ ਨਾ। ਤੇ ਹੋਰ ਵੀ ਸਾਡੇ ਨਾਲ ਬੱਚੇ ਮੌਜੂਦ ਨੇ, ਆਪਾਂ ਥੋੜੀ ਗੱਲਬਾਤ ਕਰਨੀ ਚਾਹਾਂਗੇ ਜੀ। ਹਾਂਜੀ ਬੇਟਾ ਜੀ, ਕੀ ਨਾਮ ਹੈ ਜੀ?
ਅਰਮਾਨ ਸਿੰਘ।
ਅਰਮਾਨ ਜੀ, ਤੁਸੀਂ ਜੈਕਾਰੇ ਵੀ ਬੜੀ ਉੱਚੀ ਉੱਚੀ ਆਵਾਜ਼ ਚ ਲਾਏ ਸੀ, ਹੈ ਨਾ, ਤੇ ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ?
ਸਭ ਤੋਂ ਪਹਿਲਾਂ ਹੀ ਗੁਰੂ ਮਹਾਰਾਜ ਜੀ ਦੀ ਬਹੁਤ ਕਿਰਪਾ ਹੋਈ ਹੈ, ਜਿਨ੍ਹਾਂ ਨੇ ਸਾਨੂੰ ਪੋਜੀਸ਼ਨ ਬਖਸ਼ੀ। ਅਸੀਂ ਗੱਤਕੇ ਦੇ ਮੁਕਾਬਲੇ ਵਿੱਚ ਪਾਰਟਿਸਪੇਟ ਕੀਤਾ ਸੀ ਔਰ ਮੇਰੇ ਨਾਲ ਵੀ ਕਈ ਸਿੰਘ ਨੇ, ਇਹਨਾਂ ਨੇ ਵੀ ਪੂਰੀ ਆਪਣੀ ਜਾਨ ਲਾਈ।
ਖੜ ਜਾ, ਖੜ ਜਾ, ਆਜੋ, ਇੱਕ ਮਿੰਟ ਆਇਓ, ਆਜੋ ਇੱਕ ਮਿੰਟ।
ਅਤੇ ਸਾਡੇ ਉਸਤਾਦ ਜੀ ਨੇ, ਉਹਨਾਂ ਨੇ ਵੀ ਬਹੁਤ ਮਿਹਨਤ ਕਰਾਈ ਸਾਨੂੰ ਅਤੇ ਉਹਨਾਂ ਨੇ ਸਾਨੂੰ ਬਹੁਤ ਹੀ ਵਧੀਆ ਪ੍ਰੈਕਟਿਸ ਕਰਾਈ। ਉਹਨਾਂ ਨੇ ਸਾਨੂੰ ਵਾਰ ਦੱਸੇ ਅਤੇ ਉਹਨਾਂ ਦੀ ਅਸੀਂ ਪਾਲਣਾ ਕੀਤੀ ਅਤੇ ਸਾਰਿਆਂ ਨਾਲੋਂ ਵੱਡੀ ਖੁਸ਼ੀ ਸਾਨੂੰ ਉਦੋਂ ਹੋਈ ਜਦੋਂ ਉਹਨਾਂ ਨੇ ਸਾਡਾ ਨਾਮ ਅਨਾਉਂਸ ਕੀਤਾ ਕਿ ਤੁਹਾਡੀ ਸੈਕੰਡ ਪੋਜੀਸ਼ਨ ਆਈ ਹੈ ਅਤੇ ਅਸੀਂ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ।
ਆਪਾਂ ਇਹ ਸੀਗੇ ਸਾਡੇ ਨਾਲ ਹਾਂਜੀ, ਦੱਸ ਜੀ ਕਰ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰ ਕਰੇ ਅਕਾਲ, ਦੇਗ ਤੇਗ ਫਤਿਹ, ਖਾਲਸਾ ਪੰਥ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਸ ਮੇਰਾ ਪੁੱਤ। ਇਹ ਸੀਗੇ ਸਾਡੇ ਨਾਲ ਸਕੂਲ ਦੇ ਬੱਚੇ ਜਿਹੜੇ ਅੱਜ ਸਨਮਾਨਿਤ ਕੀਤੇ ਗਏ ਨੇ। ਜਦੋਂ ਬੱਚੇ ਆਪਾਂ ਕਹਿ ਦਈਏ ਫਸਟ ਸੈਕੰਡ ਪੋਜੀਸ਼ਨ ਤੇ ਆਉਂਦੇ ਨੇ, ਉੱਥੇ ਸਕੂਲ ਦੇ ਬੱਚਿਆਂ ਵਗ ਜਾਓ ਜੀ, ਤੇ ਜੇ ਬੱਚੇ ਦਾ ਮਾਨ ਸਨਮਾਨ ਵੀ ਹੁੰਦਾ, ਉੱਥੇ ਟੀਚਰਾਂ ਦਾ ਮਾਨ ਸਨਮਾਨ ਵੀ ਹੁੰਦਾ ਗਾ ਜੀ। ਹਾਂਜੀ, ਕਰ ਲੈਂਦੇ ਹਾਂ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਬੱਚੇ ਫਸਟ ਸੈਕੰਡ ਆਏ ਨੇ, ਤੁਹਾਡਾ ਵੀ ਨਾਮ ਉੱਚਾ ਹੋਇਆ, ਸਕੂਲ ਦਾ ਨਾਮ ਵੀ ਰੋਸ਼ਨ ਹੋਇਆ, ਤੁਹਾਡੇ ਜ਼ਿਲ੍ਹੇ ਦਾ ਨਾਮ ਵੀ ਰੋਸ਼ਨ ਹੋਇਆ।
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਪ੍ਰਿੰਸੀਪਲ ਸਾਹਿਬਾਨਾਂ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹਨਾਂ ਨੂੰ ਤਿਆਰੀ ਕਰਾਉਣ ਦਾ ਮੌਕਾ ਦਿੱਤਾ। ਤੇ ਉਸ ਤੋਂ ਬਾਅਦ ਮਹਾਰਾਜ ਦੀ ਬਹੁਤ ਕਿਰਪਾ ਹੋਈ ਆ, ਬੱਚਿਆਂ ਦੀਆਂ ਵਧੀਆ ਪੋਜੀਸ਼ਨ ਆਈਆਂ, ਬੱਚਿਆਂ ਨੇ ਮਿਹਨਤ ਕੀਤੀ ਆ ਤੇ ਅੱਗੇ ਤੋਂ ਵੀ ਅਸੀਂ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਤਿਆਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ।